ਹਾਂਜੀ, ਮੈਂ doctor Gagandeep Bhardwaj, as a medical officer emergency 'ਚ ਤੈਨਾਤ ਸੀਗਾ ਜੀ। ਅੱਜ ਅਠਾਰਾਂ ਤਰੀਕ ਨੂੰ, ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ, ਠੀਕ ਹੈ, ਤੇ ਡਾਕਟਰ ਗਗਨਦੀਪ ਭਾਰਦਵਾਜ ਹੈ ਮੇਰਾ ਨਾਮ, ਠੀਕ ਹੈ। ਤਕਰੀਬਨ ਕਿਤੇ ਸੱਤ ਅਠਾਰਾਂ ਤੋਂ ਲੈ ਕੇ ਕੋਈ ਸੱਤ ਵੀਹ ਦੇ ਆਸ-ਪਾਸ, ਠੀਕ ਹੈ, ਸ਼ਾਮ ਦੇ ਟਾਈਮ ਇੱਕ ਐਕਸੀਡੈਂਟ ਕੇਸ ਆਇਆ, ਰੋਡ ਸਾਈਡ ਐਕਸੀਡੈਂਟ ਕੇਸ, ਠੀਕ ਹੈ। ਤੇ ਜੋ ਪੁੱਛੇ ਜਾਣ ਤੇ ਉਹਦਾ ਨਾਮ ਹਰਦੀਪ ਸਿੰਘ ਦੱਸਿਆ, ਉਹਦੇ ਡੈਡੀ ਦਾ ਨਾਮ ਦਰਸ਼ਨ ਸਿੰਘ ਤੇ ਘਰ ਦਾ ਪਤਾ ਰਾਮਪੁਰ ਸ਼ਾਹਕੋਟ, ਠੀਕ ਹੈ। ਉਮਰ ਲਗਭਗ ਚਾਲੀ ਸਾਲ ਦੇ ਆਸ-ਪਾਸ। ਤੇ ਜਦ ਉਹਨੂੰ ਚੈੱਕ ਕੀਤਾ ਗਿਆ ਤੇ ਉਹ ਚੈੱਕ ਕਰਨ ਤੇ ਹੀ ਸਾਡਾ ਮ੍ਰਿਤ ਪਾਇਆ ਗਿਆ ਤੇ ਉਹਨੂੰ ਬ੍ਰੌਡ ਡੈਡ ਡਿਕਲੇਅਰ ਕਰ ਦਿੱਤਾ ਗਿਆ ਤੇ ਬੋਡੀ ਜਿਹੜੀ ਹੈ ਅੱਗੇ ਹੈਂਡਓਵਰ ਕਰ ਦਿੱਤੀ ਹੈ, ਠੀਕ ਹੈ ਜੀ। ਹਾਂ।
ਜੀ।
ਇਹ ਮਾਮਲਾ ਇਦਾਂ ਸੀਗਾ ਜੀ, ਹਰਦੀਪ ਸਿੰਘ ਪੁੱਤਰ ਦਰਸ਼ਨ ਸਿੰਘ ਪਿੰਡ ਰਾਮਪੁਰ ਦਾ, ਇਹ ਸ਼ਾਹਕੋਟ ਨੂੰ ਆ ਰਿਹਾ ਸੀ। ਮੋਮੀ ਪਿਆ ਥੋੜ੍ਹਾ ਅੱਗੇ ਆਣ ਕੇ ਨਾ ਉੱਥੇ ਕੰਪੈਨ ਸੀ, ਉਹਦਾ ਕਦੇ ਅਗਲਾ ਟਾਇਰ ਜਿਹੜਾ ਸੀ ਉਹ ਰੈਂਪ ਹਟ ਗਿਆ ਸੀ, ਉਹ ਜੈਕ ਤੇ ਲੱਗੀ ਖੜੀ ਸੀਗੀ ਤੇ ਉਹ ਜੈਕ ਉੱਥੇ ਪਿੱਛੇ ਵੱਜਾ ਆਣ ਕੇ ਕੰਪੈਨ ਤੇ ਸੀ।
ਇਹ ਕਾਹਦੇ ਉੱਤੇ ਸੀ ਜੀ?
ਇਹ ਮੋਟਰਸਾਈਕਲ ਤੇ ਆ ਰਿਹਾ ਸਪਲੈਂਡਰ ਤੇ।
ਤੇ ਕੰਬਾਈਨ ਜਿਹੜੀ ਸੀ ਉਹ ਕਿਹਦੀ ਸੀ?
ਕੰਬਾਈਨ ਸੀਗੀ ਉਹ ਆਪਣੇ ਦੱਸਦੇ ਆ ਵੀ ਮਨੋਹਰ ਲਾਲ ਸਾਨੂੰ ਹਰੀਚੰਦ ਵਾਸੀ ਦਾਨੇਵਾਲ ਦਾ ਕੋਈ।
ਠੀਕ ਹੈ ਜੀ।
ਮ- ਪਰ ਮੌਕੇ ਤੇ ਕੋਈ ਨਹੀਂ ਮਿਲਿਆ ਉਸ ਨੂੰ।
ਤੇ ਇਹ ਵਿਅਕਤੀ ਦੀ ਮੌਕੇ 'ਤੇ ਡੈਥ ਹੋ ਗਈ ਜੀ?
ਇਹਦੀ ਮੌਕੇ ਤੇ ਮੌਤ ਹੋ ਗਈ।
ਠੀਕ ਹੈ, ਤੇ ਹੁਣ ਵਾਹਨ ਜਿਹੜੇ ਜੀ?
ਵਾਹਨ ਜਿਹੜੇ ਆ ਉੱਥੇ ਮੌਕੇ ਤੇ ਖੜੇ ਆ, ਉਹ ਉਹ ਕੰਪੈਨ ਵਾਲੇ ਟਾਇਰ ਟੂਰ ਕੱਸ ਕੇ ਫਿਰ ਲਿਆਵਾਂਗੇ, ਟਾਇਰ ਹੈ ਨਹੀਂ ਜੈਕ ਤੇ ਹੈਗੀ ਆ।
ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਜਿਹੜੀ ਨਕੋਦਰ ਹਸਪਤਾਲ ਲੈ ਕੇ ਚੱਲੇ ਹੋਣੇ ਸੀ ਸਿਵਲ ਸ਼ਾਹਕੋਟ ਤੋਂ ਹੀ, ਉੱਥੇ ਰੱਖਾਂਗੇ। ਸਵੇਰੇ ਜੋ ਵੀ ਪਰਿਵਾਰਕ ਮੈਂਬਰ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਹਾਂਜੀ, ਮੈਂ doctor Gagandeep Bhardwaj, as a medical officer emergency 'ਚ ਤੈਨਾਤ ਸੀਗਾ ਜੀ। ਅੱਜ ਅਠਾਰਾਂ ਤਰੀਕ ਨੂੰ, ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ, ਠੀਕ ਹੈ, ਤੇ ਡਾਕਟਰ ਗਗਨਦੀਪ ਭਾਰਦਵਾਜ ਹੈ ਮੇਰਾ ਨਾਮ, ਠੀਕ ਹੈ। ਤਕਰੀਬਨ ਕਿਤੇ ਸੱਤ ਅਠਾਰਾਂ ਤੋਂ ਲੈ ਕੇ ਕੋਈ ਸੱਤ ਵੀਹ ਦੇ ਆਸ-ਪਾਸ, ਠੀਕ ਹੈ, ਸ਼ਾਮ ਦੇ ਟਾਈਮ ਇੱਕ ਐਕਸੀਡੈਂਟ ਕੇਸ ਆਇਆ, ਰੋਡ ਸਾਈਡ ਐਕਸੀਡੈਂਟ ਕੇਸ, ਠੀਕ ਹੈ। ਤੇ ਜੋ ਪੁੱਛੇ ਜਾਣ ਤੇ ਉਹਦਾ ਨਾਮ ਹਰਦੀਪ ਸਿੰਘ ਦੱਸਿਆ, ਉਹਦੇ ਡੈਡੀ ਦਾ ਨਾਮ ਦਰਸ਼ਨ ਸਿੰਘ ਤੇ ਘਰ ਦਾ ਪਤਾ ਰਾਮਪੁਰ ਸ਼ਾਹਕੋਟ, ਠੀਕ ਹੈ। ਉਮਰ ਲਗਭਗ ਚਾਲੀ ਸਾਲ ਦੇ ਆਸ-ਪਾਸ। ਤੇ ਜਦ ਉਹਨੂੰ ਚੈੱਕ ਕੀਤਾ ਗਿਆ ਤੇ ਉਹ ਚੈੱਕ ਕਰਨ ਤੇ ਹੀ ਸਾਡਾ ਮ੍ਰਿਤ ਪਾਇਆ ਗਿਆ ਤੇ ਉਹਨੂੰ ਬ੍ਰੌਡ ਡੈਡ ਡਿਕਲੇਅਰ ਕਰ ਦਿੱਤਾ ਗਿਆ ਤੇ ਬੋਡੀ ਜਿਹੜੀ ਹੈ ਅੱਗੇ ਹੈਂਡਓਵਰ ਕਰ ਦਿੱਤੀ ਹੈ, ਠੀਕ ਹੈ ਜੀ।
ਠੀਕ ਹੈ।
ਹਾਂ।
ਜੀ।
ਇਹ ਮਾਮਲਾ ਇਦਾਂ ਸੀਗਾ ਜੀ, ਹਰਦੀਪ ਸਿੰਘ ਪੁੱਤਰ ਦਰਸ਼ਨ ਸਿੰਘ ਪਿੰਡ ਰਾਮਪੁਰ ਦਾ, ਇਹ ਸ਼ਾਹਕੋਟ ਨੂੰ ਆ ਰਿਹਾ ਸੀ। ਮੋਮੀ ਪਿਆ ਥੋੜ੍ਹਾ ਅੱਗੇ ਆਣ ਕੇ ਨਾ ਉੱਥੇ ਕੰਪੈਨ ਸੀ, ਉਹਦਾ ਕਦੇ ਅਗਲਾ ਟਾਇਰ ਜਿਹੜਾ ਸੀ ਉਹ ਰੈਂਪ ਹਟ ਗਿਆ ਸੀ, ਉਹ ਜੈਕ ਤੇ ਲੱਗੀ ਖੜੀ ਸੀਗੀ ਤੇ ਉਹ ਜੈਕ ਉੱਥੇ ਪਿੱਛੇ ਵੱਜਾ ਆਣ ਕੇ ਕੰਪੈਨ ਤੇ ਸੀ।
ਇਹ ਕਾਹਦੇ ਉੱਤੇ ਸੀ ਜੀ?
ਇਹ ਮੋਟਰਸਾਈਕਲ ਤੇ ਆ ਰਿਹਾ ਸਪਲੈਂਡਰ ਤੇ।
ਤੇ ਕੰਬਾਈਨ ਜਿਹੜੀ ਸੀ ਉਹ ਕਿਹਦੀ ਸੀ?
ਕੰਬਾਈਨ ਸੀਗੀ ਉਹ ਆਪਣੇ ਦੱਸਦੇ ਆ ਵੀ ਮਨੋਹਰ ਲਾਲ ਸਾਨੂੰ ਹਰੀਚੰਦ ਵਾਸੀ ਦਾਨੇਵਾਲ ਦਾ ਕੋਈ।
ਠੀਕ ਹੈ ਜੀ।
ਮ- ਪਰ ਮੌਕੇ ਤੇ ਕੋਈ ਨਹੀਂ ਮਿਲਿਆ ਉਸ ਨੂੰ।
ਤੇ ਇਹ ਵਿਅਕਤੀ ਦੀ ਮੌਕੇ 'ਤੇ ਡੈਥ ਹੋ ਗਈ ਜੀ?
ਇਹਦੀ ਮੌਕੇ ਤੇ ਮੌਤ ਹੋ ਗਈ।
ਠੀਕ ਹੈ, ਤੇ ਹੁਣ ਵਾਹਨ ਜਿਹੜੇ ਜੀ?
ਵਾਹਨ ਜਿਹੜੇ ਆ ਉੱਥੇ ਮੌਕੇ ਤੇ ਖੜੇ ਆ, ਉਹ ਉਹ ਕੰਪੈਨ ਵਾਲੇ ਟਾਇਰ ਟੂਰ ਕੱਸ ਕੇ ਫਿਰ ਲਿਆਵਾਂਗੇ, ਟਾਇਰ ਹੈ ਨਹੀਂ ਜੈਕ ਤੇ ਹੈਗੀ ਆ।
ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਜਿਹੜੀ ਨਕੋਦਰ ਹਸਪਤਾਲ ਲੈ ਕੇ ਚੱਲੇ ਹੋਣੇ ਸੀ ਸਿਵਲ ਸ਼ਾਹਕੋਟ ਤੋਂ ਹੀ, ਉੱਥੇ ਰੱਖਾਂਗੇ। ਸਵੇਰੇ ਜੋ ਵੀ ਪਰਿਵਾਰਕ ਮੈਂਬਰ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।